ਇਹਨਾਂ ਨੂੰ ਸਾਰੀ ਦੱਸਿਆ।
ਮੇਰਾ ਨਾਮ ਵਿਪਨਦੀਪ ਕੌਰ ਆ। ਮੇਰੇ ਹਸਬੈਂਡ ਤੇ 17 ਤਰੀਕ, 17 ਜਨਵਰੀ ਨੂੰ ਗਏ ਸੀ ਬਾਹਰ ਕੰਮ ਦੀ ਭਾਲ 'ਚ ਦੁਬਈ, ਅਤੇ ਉੱਥੇ ਉਹਨਾਂ ਨੂੰ ਮੈਨੂੰ ਪਿਛਲੀ ਰਾਤ ਹੀ ਫੋਨ ਆਇਆ ਆ 13 ਤਰੀਕ ਨੂੰ ਮੋਰਨਿੰਗ ਕਿ ਉਹ ਬਾਥਰੂਮ 'ਚ ਡਿੱਗੇ ਪਏ ਨੇ ਅਤੇ ਉਹ ਮੁੰਡਿਆਂ ਨੇ ਉਹਨਾਂ ਨੂੰ ਫੜਿਆ ਆ ਅਤੇ ਉਹਨਾਂ ਮੈਨੂੰ ਉਸੇ ਵੇਲੇ ਵੀਡੀਓ ਕਾਲ ਲਾਈ ਆ ਵੀ ਦੇਖੋ, ਬੋਲਦੇ ਨਹੀਂ ਹੈਗੇ ਭਾਅ ਜੀ। ਅਤੇ ਉਹਨਾਂ ਨੂੰ ਮੈਂ ਕਿਹਾ ਚਲੋ ਤੁਸੀਂ ਹੋਸਪਿਟਲ ਲੈ ਕੇ ਜਾਓ। ਉਹ ਹੋਸਪਿਟਲ ਲੈ ਕੇ ਗਏ, ਉੱਥੇ ਉਹਨਾਂ ਨੇ ਡਾਕਟਰਸ ਨੇ ਡੈੱਡ ਕਰਾਰ ਦੇ ਦਿੱਤਾ। ਉੱਥੇ ਉਹਨਾਂ ਦੀ ਮੌਤ ਹੋ ਗਈ।
ਕਿੰਨਾ ਚਿਰ ਪਹਿਲਾਂ ਗਏ ਸੀ ਇੱਥੋਂ ਘਰੋਂ ਤੇ?
ਉਹ 17 ਜਨਵਰੀ ਨੂੰ ਗਏ ਸੀ ਇੱਥੋਂ।
ਤੁਹਾਡੀ ਗੱਲਬਾਤ ਹੋਈ ਲਾਸਟ ਟਾਈਮ ਕੋਈ ਕੀ?
ਹਾਂਜੀ, ਮੇਰੀ ਰਾਤ ਨਾਈਟ ਟਾਈਮ ਗੱਲ ਹੋਈ ਆ ਉਹਨਾਂ ਨਾਲ ਵੀਡੀਓ ਕਾਲ 'ਤੇ, ਅਤੇ ਮੈਨੂੰ ਕਹਿੰਦੇ ਮੈਂ ਠੀਕ ਠਾਕ ਆ, ਮੈਂ ਰੋਟੀ ਖਾਧੀ ਆ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਮੈਨੂੰ ਮਾਸਾ ਵੀ ਨਹੀਂ ਉਹਨਾਂ ਨੇ ਕਰਾਇਆ ਵੀ ਕੋਈ ਪ੍ਰੋਬਲਮ ਆ ਜਾਂ ਕੁਛ ਵੀ ਆ, ਅਤੇ ਪਤਾ ਹੀ ਨਹੀਂ ਲੱਗਾ, ਮੋਰਨਿੰਗ ਹੀ ਮੈਨੂੰ ਫੋਨ ਆ ਗਿਆ ਵੀ ਨਹੀਂ ਹੈ ਨਹੀਂ ਆ।
ਕਿੰਨਾ ਸਮਾਂ ਪਹਿਲਾਂ ਗਏ ਸੀ ਇੱਥੋਂ ਤੁਹਾਡੇ ਇੰਡੀਆ ਤੋਂ ਉੱਥੇ?
ਉਹ 17 ਜਨਵਰੀ ਨੂੰ ਗਿਆ, ਮਹੀਨਾ ਵੀ ਨਹੀਂ ਹੋਇਆ ਹਾਲੇ, 17 ਜਨਵਰੀ ਨੂੰ ਗਏ ਸੀਗੇ।
ਕਿਸੇ ਏਜੰਟ ਰਾਹੀਂ ਗਏ? ਕਿੰਨਾ ਖਰਚਾ ਲੱਗਿਆ ਸੀ?
ਏਜੰਟ ਰਾਹੀਂ ਗਏ ਸੀ ਅਤੇ ਉਹ ਵੀ ਚਲੋ ਥੋੜ੍ਹਾ ਆਪਣਾ ਵਾਕਫ ਸੀ ਅਤੇ 70,000 ਰੁਪਇਆ ਲੱਗਾ ਸੀਗਾ। ਹਾਂਜੀ।
ਕੀ ਮੰਗ ਕੀ ਕਰਦੇ ਸਰਕਾਰ ਕੋਲੋਂ ਹੁਣ?
ਮੈਂ ਇਹੀ ਮੰਗ ਕਰਦੀ ਹਾਂ ਸਰਕਾਰ ਨੂੰ ਵੀ ਉਹ ਮੈਨੂੰ ਉਹਨਾਂ ਦੀ ਡੈੱਡ ਬੋਡੀ ਦਵਾ ਦਿੱਤੀ ਜਾਏ। ਮੈਂ ਚਾਹੁੰਦੀ ਹਾਂ ਉਹ ਇੱਕ ਵਾਰੀ ਆਪਣੇ ਘਰ ਆਉਣ।
ਕਿੰਨੇ ਬੱਚੇ ਤੇ ਪਰਿਵਾਰ ਦਾ ਕਿਵੇਂ ਗੁਜ਼ਾਰਾ ਚੱਲਦਾ ਸੀ?
ਮੇਰੇ ਦੋ ਬੱਚੇ ਆ, ਛੋਟੇ ਆ। ਗੁੜੀਆ ਮੇਰੀ 18 ਸਾਲ ਦੀ, ਬੇਟਾ ਮੇਰਾ 13 ਸਾਲ ਦਾ, 12 ਸਾਲ ਦਾ ਹੈ। ਅਤੇ ਉਹ ਮੇਰਾ ਉਹਨਾਂ ਦਾ ਨਾਲ ਹੀ ਉਹੀ ਕਮਾਉਂਦੇ ਸੀ, ਉਹੀ ਸੀ ਸਾਰਾ ਕੁਝ ਕਰਨ ਵਾਲੇ।
ਉਹ ਸਾਡੇ ਨਗਰ ਦੇ ਵਿੱਚ ਬੜੀ ਦੁਖਦਾਈ ਘਟਨਾ ਹੋਈ ਹੈ ਜੀ। ਸਾਡੇ ਦਮਾਦ ਹੀ ਲੱਗਦੇ ਸੀਗੇ ਅਤੇ ਬਹੁਤ ਚੰਗੇ ਸੁਭਾਅ ਦੇ ਮਾਲਕ ਸੀ ਸਰਦਾਰ ਕਿੱਕਰ ਸਿੰਘ, ਜਿਨ੍ਹਾਂ ਦੀ ਕਿ ਦੁਬਈ ਵਿਖੇ ਡੈਥ ਹੋ ਚੁੱਕੀ ਹੈ। 13 ਤਰੀਕ ਦਾ ਇਹ ਭਾਣਾ ਵਾਪਰਿਆ। ਅੱਜ ਅਸੀਂ, ਮੈਂ ਮਾਮਾ ਜੀ ਹੁਣਾਂ ਨਾਲ ਲੈ ਕੇ, ਨਾਲ ਭੈਣ ਜੀ ਹੁਣਾਂ ਨੂੰ ਲੈ ਕੇ ਅਤੇ ਅਸੀਂ ਮੰਤਰੀ ਸਾਹਿਬ ਕੋਲ ਵੀ ਗਏ ਹਾਂ ਕਿ ਉਹਨਾਂ ਦੀ ਜਿਹੜੀ ਡੈੱਡ ਬਾਡੀ ਆ ਉਹ ਇੱਥੇ ਇੰਡੀਆ ਵਾਪਸ ਆਵੇ। ਉਹਨਾਂ ਨੇ ਬੜਾ ਆਸ਼ਵਾਸਨ ਦਿੱਤਾ ਕਿ 2 ਤੋਂ 3 ਦਿਨ ਦੇ ਅੰਦਰ ਅੰਦਰ ਤੁਹਾਨੂੰ ਪੂਰਾ ਰਿਸਪੋਂਸ ਮਿਲੂਗਾ ਅਤੇ ਏਅਰਪੋਰਟ 'ਤੇ ਡੈੱਡ ਬੋਡੀ ਆਊਗੀ। ਅਤੇ ਬਾਕੀ ਇਹ ਆ ਵੀ ਪਰਿਵਾਰ ਦੇ ਵਿੱਚ ਮੰਨ ਲਓ ਵੀ ਕਮਾਈ ਦਾ ਕੋਈ ਸਾਧਨ ਨਹੀਂ ਹੈ, ਕੋਈ ਪੈਲੀ ਨਹੀਂ ਹੈਗੀ ਇਹਨਾਂ ਦੀ ਕਿੱਕਰ ਸਿੰਘ ਦੀ। ਦੋ ਬੱਚੇ ਨੇ, ਇੱਕ ਗੁੱਡੀ ਇੱਕ ਕਾਕਾ ਆ। ਅਤੇ ਉਹਦਾ ਵੀ ਅਸੀਂ ਕਵਾਂਗੇ ਸਰਕਾਰ ਨੂੰ ਕੋਈ ਨਾ ਕੋਈ, ਭੈਣ ਸਾਡੀ ਪੜ੍ਹੀ ਆ ਪੂਰੀ, ਅਤੇ ਕੋਈ ਨਾ ਕੋਈ ਛੋਟਾ ਮੋਟਾ ਕੋਈ ਨੌਕਰੀ ਦਾ, ਕੋਈ ਰੁਜ਼ਗਾਰ ਦਾ ਕਿਸੇ ਤਰੀਕੇ ਨਾਲ ਕੋਈ ਢੰਗ ਵਤੀਰਾ ਹੋ ਜੇ, ਬਹੁਤ ਵਧੀਆ ਗੱਲ ਆ। ਬਾਕੀ ਇਹ ਜੋ ਭਾਣਾ ਵਾਪਰ ਗਿਆ, ਇਹ ਤਾਂ ਹੁਣ ਮੁੜ ਵੀ ਇੱਦਾਂ ਵਾਪਸ ਤਾਂ ਆ ਨਹੀਂ ਸਕਦੇ ਉਹ ਭਾਜੀ ਸਾਡੇ, ਅਤੇ ਬਹੁਤ ਮਾੜਾ ਹੋਇਆ ਜੀ।
ਠੀਕ। ਬੇਟੇ ਨੂੰ ਵੀ ਸਾਰੀ ਗੱਲ ਦੱਸੀ।
ਮੇਰਾ ਨਾਮ ਹਰਭਜਨ ਸਿੰਘ ਹੈ ਜੀ। ਮੇਰੇ ਦਮਾਦ ਸਨ ਕਿੱਕਰ ਸਿੰਘ ਖਾਨਾ ਮੋਹਨ ਸਿੰਘ।
ਇਹ ਇੱਥੇ ਰਹਿੰਦੇ ਸਨ ਸਾਡੇ ਪਾਸ, ਪਹਿਲੋਂ ਕਿਰਾਏ 'ਤੇ ਰਹਿੰਦੇ, ਫਿਰ ਮੈਂ ਇਹਨਾਂ ਨੂੰ ਕਰ ਲਿਆ ਕਿ ਤੁਸੀਂ ਕਿਰਾਇਆ ਨਾ ਖਰਚੋ, ਇੱਥੇ ਆ ਜਾਓ। ਉਸ ਤੋਂ ਬਾਅਦ ਉਹ ਕਮਾਈ ਕਰਦੇ ਰਹੇ, ਪਹਿਲੋਂ ਦੁਕਾਨਦਾਰੀ ਚੱਲਦੀ ਸੀ, ਉਹਦੇ ਨਾਲ ਚੱਲਦੀ, ਕਮਾਈ ਕਰਦੇ, ਬੱਚੇ ਪੜ੍ਹਦੇ, ਸਾਰੇ ਠੀਕ ਠਾਕ ਸਨ। ਉਸ ਤੋਂ ਬਾਅਦ ਉਹਨੇ ਸੋਚਿਆ ਵੀ ਮੈਂ ਕਮਾਈ ਹੋਰ ਕਰ ਲਵਾਂ। ਇੱਥੋਂ ਸਮਾਨ ਵੇਚ ਕੇ ਅਤੇ ਮੁੜ ਕੇ ਦੁਬਈ ਦਾ ਉਹਨਾਂ ਨੇ ਸੋਚ ਲਿਆ ਵੀ ਮੈਂ ਉੱਥੇ ਚਲੇ ਜਾਵਾਂ। ਉਸ ਤੋਂ ਬਾਅਦ ਇਹ ਇਹਨਾਂ ਨੇ ਬਣਾ ਲਿਆ ਪਾਸਪੋਰਟ ਉੱਥੇ ਕੋਈ ਸਾਡੇ ਸੀ ਉਹਨਾਂ ਦੇ ਨਾਲ। ਪਾਸਪੋਰਟ ਬਣਨ ਤੋਂ ਬਾਅਦ ਫਿਰ ਉਹਨਾਂ ਨੇ ਛੇਤੀ ਹਫ਼ਤੇ 'ਚ ਹੀ ਬਣ ਗਿਆ ਪਾਸਪੋਰਟ ਵੀ, ਵੀਜ਼ਾ ਵੀ ਲੱਗ ਗਿਆ ਜੀ 8 ਤੇ। ਵੀਜ਼ਾ ਬਣਨ ਤੋਂ ਬਾਅਦ ਉਹਨਾਂ ਨੇ ਅਪਲਾਈ ਫਟਾਫਟ ਪਹੁੰਚ ਗਏ ਨੇ ਉੱਥੇ। ਉੱਥੇ ਵਜੇ 16 ਤਰੀਕ ਨੂੰ ਅਸੀਂ ਘਰੋਂ ਗਏ, 17 ਨੂੰ ਉੱਥੇ ਚੜ੍ਹਾ ਕੇ ਆਏ ਜੀ ਏਅਰਪੋਰਟ 'ਤੇ ਮੋਹਾਲੀ। ਉਸ ਤੋਂ ਬਾਅਦ ਉਹ ਠੀਕ ਠਾਕ ਫੋਟੋ ਪਾਉਂਦੇ ਰਹੇ ਜੀ ਵੀ ਠੀਕ ਹੈ, ਮੈਂ ਠੀਕ ਹਾਂ ਬਸ। ਆਹ ਹਾਂ, 13 ਤਰੀਕ ਉਸ ਦਿਨ ਉਹਨਾਂ ਨੇ ਫੋਟੋ ਸਵੇਰੇ 5 ਕੁ ਵਜੇ ਮੋਬਾਇਲ 'ਤੇ ਪਾਈ ਹੈ ਵੀ ਪਿਸ਼ਾਬ ਕਰਨ ਗਏ ਸੀ ਅਤੇ ਡਿੱਗ ਪਏ, ਜਿਹੜੇ ਉਹਨਾਂ ਦੇ ਨਾਲ ਲੜਕੇ ਗਏ ਉਹਨਾਂ ਨੇ ਚੁੱਕ ਕੇ ਲਿਆਂਦਾ ਸਾਨੂੰ ਬਾਹਰ।
13 ਨੂੰ ਮਾਰਨਿੰਗ ਹੀ ਆਏ।
ਉਹ ਉਹਨੂੰ ਹਿਲਾਉਂਦੇ ਹਿਲਾਉਂਦੇ ਰਹੇ ਨੇ, ਉਹ ਪੰਪਿੰਗ ਕਰਦੇ ਰਹੇ ਫਿਰ ਉਹਨੂੰ ਸਾਹ ਨਹੀਂ ਆਇਆ। ਉਸ ਤੋਂ ਬਾਅਦ ਅਸਾਂ ਕਿਹਾ ਵੀ ਤੈਨੂੰ ਅਸੀਂ ਹੋਸਪੀਟਲ ਪਹੁੰਚਾ ਦਿਓ। ਉਹ ਹੋਸਪੀਟਲ ਲੈ ਕੇ ਗਏ ਨੇ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਨਹੀਂ ਦੱਸਿਆ ਵੀ ਕੀ ਹੋਇਆ ਕੀ ਨਹੀਂ। ਬਾਅਦ ਦੇ ਵਿੱਚ ਉਹਨਾਂ ਨੂੰ ਸ਼ਾਮ ਨੂੰ ਸਾਨੂੰ 4 ਕੁ ਵਜੇ ਪਤਾ ਲੱਗਾ ਵੀ ਉਹਨਾਂ ਦੀ ਡੈਥ ਹੋ ਗਈ। ਉਹ ਡਿੱਗੇ ਪਏ ਬਾਥਰੂਮ 'ਚ ਚੁੱਕ ਕੇ ਲਿਆਏ ਸਨ। ਕਿਹੜਾ ਅਟੈਕ ਹੋ ਗਿਆ, ਕੀ ਹੋ ਗਿਆ ਜੀ, ਪਤਾ ਨਹੀਂ ਜੀ ਲੱਗਾ ਕਿਸ ਤਰ੍ਹਾਂ।
ਦੋ ਬੱਚੇ, ਪਰਿਵਾਰ ਦਾ ਗੁਜ਼ਾਰਾ ਕਾਫੀ।
ਦੋ ਬੱਚੇ ਆ, ਲੜਕੀ ਅਤੇ ਲੜਕਾ, ਛੋਟੇ ਬੱਚੇ ਆ। ਉਹਦਾ ਜਿਹੜਾ ਕਮਾਉਂਦਾ ਸੀ ਉਹਦੇ ਸਿਰ 'ਤੇ ਹੀ ਇਹਨਾਂ ਦਾ ਗੁਜ਼ਾਰਾ ਸੀ। ਇਹਨਾਂ ਦੀ ਕੋਈ ਜ਼ਮੀਨ ਨਹੀਂ ਹੈ, ਘਰ ਵੀ ਨਹੀਂ ਹੈ। ਉੱਥੋਂ ਪਹਿਲੋਂ ਕਿਰਾਏ 'ਤੇ ਰਹਿੰਦੇ ਸੀ। ਮੈਂ ਇਹਨਾਂ ਨੂੰ ਬੱਚੇ ਕਰਕੇ ਅਤੇ ਮੈਂ ਇੱਥੇ ਘਰ ਲੈ ਆਇਆ ਹਾਂ ਜੀ। ਇੱਥੇ ਮੈਂ ਪੁੱਤ ਕਮਰਾ ਲੈ ਲਓ ਤੁਸੀਂ, ਕੋਈ ਗੱਲ ਨਹੀਂ, ਜਿੰਨਾ ਚਿਰ ਮੈਂ ਜਿਉਣਾ ਕੋਈ ਗੱਲ ਨਹੀਂ। ਇਹ ਵਿਚਾਰੇ ਇਸੇ ਤਰ੍ਹਾਂ ਕਰਕੇ ਉਹ ਕਮਾ ਕੇ ਲਿਆਉਂਦੇ ਸੀ ਅਤੇ ਆਪਣਾ ਦਾਣਾ ਪੱਕਾ ਲੈ ਕੇ ਅਤੇ ਆਪਣਾ ਗੁਜ਼ਾਰਾ ਕਰਦੇ। ਹੁਣ ਇਹਨਾਂ ਦਾ ਕੋਈ ਸਹਾਰਾ ਨਹੀਂ। ਮੈਂ ਵੀ ਬੁੱਢਾ, ਮੈਂ ਕਿੰਨਾ ਕੁ ਚਿਰ ਹੋਰ ਰਹਿਣਾ ਜੀ। ਇਹ ਤਾਂ ਰੱਬ ਆਸਰੇ ਹੀ ਆ, ਕੋਈ ਸਰਕਾਰ ਕੋਈ ਮਦਦ ਕਰ ਦੇ। ਇਹ ਹੱਥ ਜੋੜ ਕੇ ਅਸੀਂ ਬੇਨਤੀ ਕਰਨੇ ਆ ਵੀ ਸਰਕਾਰ ਇਹ ਮਦਦ ਕਰੇ ਇਹਨਾਂ ਨੂੰ ਵਿਚਾਰਿਆਂ ਨੂੰ, ਚਲੋ ਬੱਚੇ ਪਲ ਜਾਣ ਅਤੇ ਕਿਸੇ ਯੋਗ ਤੱਕ।
ਅੱਜ ਮੰਤਰੀ ਸਾਹਿਬ ਨੂੰ ਵੀ ਮਿਲੇ ਤੁਸੀਂ?
ਹਾਂਜੀ ਹਾਂਜੀ, ਮੰਤਰੀ ਸਾਹਿਬ ਕੋਲ ਗਏ ਸੀ ਅੱਜ, ਅਸੀਂ ਬੇਨਤੀ ਕੀਤੀ ਹੱਥ ਜੋੜ ਕੇ, ਇੱਕ ਆ ਇਹਨਾਂ ਦੀ ਡੈੱਡ ਬਾਡੀ ਜਿਹੜੀ ਆ ਉਹ ਭੇਜੀ ਜਾਵੇ।
ਮੰਤਰੀ ਸਾਹਿਬ ਨੂੰ ਮਿਲੇ ਸੀ ਅੱਜ?
ਸਾਡੇ ਕੋਲ ਇੰਨੀ ਅਪਰੋਚ ਨਹੀਂ ਹੈ ਕਿ ਪੈਸਾ ਖਰਚ ਕੇ ਉਹਨਾਂ ਨੂੰ ਕਿਸੇ ਨੂੰ ਲਿਆ ਸਕੀਏ, ਅਤੇ ਸਾਡੀ ਜ਼ਿਆਦਾ ਤੋਂ ਜ਼ਿਆਦਾ ਜਿੱਦਾਂ ਵੀ ਹੈਲਪ ਕੀਤੀ ਜਾਵੇ ਤਾਂ ਕਿ ਉਹ ਡੈੱਡ ਬਾਡੀ ਸਾਡੀ ਕੋਈ ਇੱਥੇ ਪਹੁੰਚੇ, ਤਾਂ ਕਿ ਬੱਚੇ ਤੇ ਦੇਖ ਲੈਣ ਜੋ ਆਪਣੇ ਡੈਡੀ ਦੇ। ਇਸ ਤੋਂ ਬਾਅਦ ਹੁਣ ਉਹਨਾਂ ਨੇ ਬੜੀ ਮਦਦ ਕੀਤੀ, ਕਰ ਰਹੇ ਨੇ, ਆਂਦੇ ਵੀ ਤੁਸੀਂ 3-4 ਦਿਨ ਬਾਅਦ ਤੁਹਾਨੂੰ ਪਤਾ ਲੱਗ ਜਾਏਗਾ, ਅਸੀਂ ਤੁਹਾਡੀ ਮਦਦ ਕਰਾਂਗੇ।
ਠੀਕ।
ਦੇਖੋ ਜੀ, ਅੱਜ ਬਹੁਤ ਦੁਖਦਾਈ ਸਮਾਂ ਹੈ। ਅੱਜ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਦੇ ਹੇਠ ਅੱਜ ਅਸੀਂ ਪਿੰਡ ਰਿਆੜ ਦੇ ਵਿੱਚ ਆਏ ਹਾਂ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਹੈ ਔਰ ਆ ਬਜ਼ੁਰਗ ਬਾਪੂ ਜੀ ਹੁਣੇ ਮੰਤਰੀ ਸਾਹਿਬ ਨੂੰ ਸਵੇਰੇ ਮਿਲ ਕੇ ਆਏ ਆ। ਅਸੀਂ ਵੀ ਹੁਣ ਮੰਤਰੀ ਸਾਹਿਬ ਨੂੰ ਮਿਲ ਕੇ ਗੁਜ਼ਾਰਿਸ਼ ਕਰਾਂਗੇ ਕਿ ਪਰਿਵਾਰ ਦੇ ਜਿਹੜੀ ਡੈੱਡ ਬੋਡੀ ਹੈ, ਉਹ ਜਲਦੀ ਤੋਂ ਜਲਦੀ ਜਿਹੜੀ ਹੈ ਉਹ ਇੱਥੇ ਪਿੰਡ ਵਿੱਚ ਲਿਆਉਣ ਲਈ ਮੰਤਰੀ ਸਾਹਿਬ ਤਾਲਮੇਲ ਵੀ ਕਰ ਰਹੇ ਹੈ ਔਰ ਤਾਲਮੇਲ ਕਰਕੇ ਜਲਦੀ ਜਿਹੜੀ ਡੈੱਡ ਬੋਡੀ ਹੈ ਉਹ ਇਹਨਾਂ ਦੇ ਪਰਿਵਾਰ ਦੇ।